ਮੈਂ ਇੱਕ ਥੋੜੀ ਦੇਰ ਪਹਿਲਾਂ ਕੋਸ਼ਿਸ਼ ਕੀਤੀ ਸੀ ਕਿ ਜੋ ਪੰਜਾਹ ਪਲੱਸ ਵਾਲੇ ਆ, ਉਹਨਾਂ ਨੂੰ ਮੈਂ ਜਗਾਵਾਂ ਤੇ ਉਹ ਆਪਣੀ ਕਿਰਿਆ ਸੋਧਣ ਜੋਗੇ ਹੋ ਜਾਣ ਕਿ ਅਸੀਂ ਸਾਨੂੰ ਬੁਢਾਪੇ 'ਚ ਕਿਸੇ ਤੋਂ ਸੇਵਾ ਨਾ ਕਰਾਉਣੀ ਪਵੇ। ਪਰ ਉਹ ਉਸ ਤੋਂ ਵੀ ਉਲਟ ਹੋ ਗਿਆ। ਕਿਰਿਆ ਸੋਧਣ ਜੋਗੇ ਤਾਂ ਪਹਿਲਾਂ ਹੀ ਸੀਗੇ, ਉਹ ਜਵਾਨੀ ਵੱਲ ਨੂੰ ਆਉਣਾ ਸ਼ੁਰੂ ਕਰਤਾ। ਮਤਲਬ ਉਹ ਅੱਜ ਦੀ ਯੂਥ ਤੋਂ ਵੀ ਵਧੀਆ ਉਹ ਆਪਣੇ ਆਪ ਨੂੰ ਫਿੱਟ ਰੱਖਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਜਿੰਮਾਂ ਦੇ ਵਿੱਚ ਪੰਜਾਹ ਪਲੱਸ ਚਿੱਟੀਆਂ ਦਾੜੀਆਂ ਵਾਲਿਆਂ ਦੀਆਂ ਬਹੁਤ ਵੀਡੀਓ ਆਉਣ ਲੱਗ ਗਈਆਂ। ਪਰ ਜਿਹੜੀ ਅੱਜ ਦੀ ਯੂਥ ਆ, ਉਹ ਇੰਨੀ ਕੁ ਆਲਸੀ ਹੋ ਚੁੱਕੀ ਆ ਕਿ ਸਾਡਾ ਜਦੋਂ ਬਚਪਨ ਹੁੰਦਾ ਸੀ, ਅਸੀਂ ਆਪਣੇ ਸਾਈਕਲ, ਟਰੈਕਟਰ, ਟਰਾਲੀਆਂ, ਜੋ ਵੀ ਉਸ ਟਾਈਮ ਸਾਡੇ ਸਕੂਟਰ ਵਗੈਰਾ, ਕਾਰਾਂ ਨਹੀਂ ਸੀ ਹੁੰਦੀਆਂ, ਅਸੀਂ ਉਹਨਾਂ ਨੂੰ ਆਪ ਧੋਂਦੇ ਹੁੰਦੇ ਸੀ। ਕੋਈ ਅਸੀਂ ਆਲਸ ਨਹੀਂ ਸੀ ਕਰਦੇ ਹੁੰਦੇ, ਹੱਥੀਂ ਕੰਮ ਕਰਦੇ ਹੁੰਦੇ ਸੀ। ਅੱਜ ਦੀ ਡੇਟ ਤੁਸੀਂ ਕਿਸੇ ਸ਼ਹਿਰ 'ਚ ਜਾ ਕੇ ਦੇਖ ਲਓ, ਅਸੀਂ ਆਪਣੀਆਂ ਕਾਰਾਂ ਵੀ ਨਹੀਂ ਧੋ ਸਕਦੇ। ਸਵੇਰੇ ਨੇਪਾਲੀ ਬਾਲਟੀਆਂ ਲੈ ਕੇ ਆਉਂਦੇ ਆ, ਗਲੀਆਂ ਦੇ ਵਿੱਚ ਕਾਰਾਂ ਧੋ ਕੇ ਜਾਂਦੇ ਆ। ਸਾਡੀ ਅੱਜ ਦੀ ਯੂਥ ਦਾ ਇਹ ਹਾਲ ਆ, ਜੇਕਰ ਉਹਨਾਂ ਦਾ ਵੱਸ ਚੱਲੇ ਤਾਂ ਉਹ ਇੱਕ ਬੰਦਾ ਰੱਖ ਲੈਣ ਕਿ ਸਾਨੂੰ ਨਲਾ ਕੇ ਵੀ ਜਾਇਆ ਕਰ। ਮਤਲਬ ਉਹ ਸ਼ੁਕਰ ਆ ਉਹ ਨਹਾ ਲੈਂਦੇ ਨੇ। ਸਾਡੀਆਂ ਬਿਲਕੁਲ ਐਕਟੀਵਿਟੀਆਂ ਬੰਦ ਹੋ ਗਈਆਂ। ਸਾਡਾ ਸਰੀਰ ਜਿੰਨਾ ਚਿਰ ਚੱਲਦਾ ਨਹੀਂ, ਮਸ਼ੀਨਰੀ ਚੱਲੂਗੀ ਨਹੀਂ, ਓਨਾ ਚਿਰ ਸਾਡੇ ਟੈਸਟੋਸਟੀਰੋਨ ਵੀ ਬੂਸਟ ਨਹੀਂ ਹੋਣੇ। ਅਸੀਂ ਮਿਹਨਤ ਕਰਾਂਗੇ, ਸਾਡਾ ਪਸੀਨਾ ਵਹੂਗਾ, ਤਾਂ ਅਸੀਂ ਖੁਰਾਕ ਖਾਵਾਂਗੇ, ਤਾਂ ਸਾਡੀ ਮਰਦਾਨਗੀ ਵੀ ਤਾਂ ਬਣਨੀ ਆ। ਅੱਜ ਕੱਲ੍ਹ ਘਰਾਂ 'ਚ ਕਲੇਸ਼ ਕਿਉਂ ਚੱਲਦੇ ਨੇ? ਵਿਆਹ ਬਾਅਦ 'ਚ ਹੁੰਦਾ, ਤਲਾਕ ਥੋੜੀ ਦੇਰ ਬਾਅਦ, ਕਿਸੇ ਦੀ ਆਪਸ ਵਿੱਚ ਬਣਦੀ ਨਹੀਂ। ਉਹਦਾ ਕਾਰਨ ਇਹੀ ਆ ਕਿ ਸਾਡੇ ਟੈਸਟੋਸਟੀਰੋਨ ਲੈਵਲ ਘਟ ਗਿਆ, ਸਾਡੀ ਮਰਦਾਨਗੀ ਘਟ ਚੁੱਕੀ ਆ, ਸਾਡਾ ਅਸੀਂ ਆਪਸ ਵਿੱਚ ਆਪਣੀ ਮੈਰਿਜ ਲਾਈਫ ਨੂੰ ਅੱਗੇ ਨਹੀਂ ਲਿਜਾ ਰਹੇ। ਥੋੜੀ ਦੇਰ ਰੁਕ ਜੋ, ਆਉਣ ਵਾਲਾ ਇਹੋ ਜਿਹਾ ਭਿਆਨਕ ਸਮਾਂ ਆਉਣ ਵਾਲਾ ਕਿ ਅਸੀਂ ਆਪਣੇ ਵਾਰਸ, ਆਪਣੀ ਔਲਾਦ ਨੂੰ ਤਰਸਾਂਗੇ ਵੀ ਸਾਡੇ ਔਲਾਦ ਹੋ ਜਾਵੇ। ਔਲਾਦ ਤਾਂ ਹੋਊਗੀ ਜੇ ਸਾਡੇ ਟੈਸਟੋਸਟੀਰੋਨ ਲੈਵਲ ਵਧੂਗਾ, ਸਾਡੇ ਮਰਦਾਨਗੀ ਵਧੂਗੀ। ਤੇ ਬਹੁਤ ਸੋਚਣ ਦਾ ਵਿਸ਼ਾ। ਮੈਂ ਇਸੇ ਕਰਕੇ ਕਹਿਣਾ ਹੁੰਦਾ ਕਿ ਫਿਟਨੈਸ ਵੱਲ ਆਓ, ਫਿਟਨੈਸ ਵੱਲ ਆਓ, ਆਪਣੇ ਸਰੀਰਾਂ ਨੂੰ ਮਜ਼ਬੂਤ ਕਰੋ, ਚੰਗੀ ਖੁਰਾਕ ਖਾਓ ਤੇ ਆਪਣਾ ਟੈਸਟੋਸਟੀਰੋਨ ਲੈਵਲ ਵਧਾਓ ਤੇ ਅਸੀਂ ਕਿਸੇ ਨੂੰ ਮਰਦ ਕਹਾਉਣ ਦੇ ਲਾਇਕ ਹੋ ਸਕੀਏ, ਤਾਂ ਸਾਡੀਆਂ ਸਾਡੀਆਂ ਫੈਮਲੀਆਂ ਜੁਆਇੰਟ ਰਹਿਣ, ਸਾਡੇ ਘਰ ਵਸਣ, ਤਲਾਕ ਨਾ ਹੋਣ। ਇਹ ਬਹੁਤ ਵੱਡਾ ਸੁਨੇਹਾ। ਜੇਕਰ ਮੇਰੇ ਵਿਚਾਰ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜਿਹੜੀ ਸਾਡੀ ਆਲਸਪੁਣਾ ਅਸੀਂ ਉਸ ਤੋਂ ਜਾਗੀਏ। ਘੱਟੋ ਘੱਟ ਆਪਣੀਆਂ ਕਾਰਾਂ ਤਾਂ ਧੋ ਲਿਆ ਕਰੋ, ਤੇ ਤਾਂ ਹੀ ਥੋੜੀ ਜਿਹੀ ਲੱਤ। ਕਿਸੇ ਬਿਲਡਿੰਗ ਜਾਂਦੇ ਹਾਂ ਅਸੀਂ, ਉੱਥੇ ਦੇਖਦੇ ਹਾਂ ਲਿਫਟ ਲੱਗੀ ਆ, ਤਾਂ ਲਿਫਟ ਵੱਲ ਨੂੰ ਜਾਂਦੇ ਆ। ਕੋਈ ਪੌੜੀਆਂ ਨਹੀਂ ਚੜ੍ਹਦਾ, ਕੋਈ ਪੈਦਲ ਨਹੀਂ ਚੱਲਦਾ, ਕੋਈ ਸਾਈਕਲ ਨਹੀਂ ਚਲਾਉਂਦਾ। ਬਹੁਤ ਵੱਡਾ ਸੰਕਟ ਆਉਣ ਵਾਲਾ ਸਾਡੇ ਉੱਤੇ ਆਉਣ ਵਾਲੇ ਟਾਈਮ ਦੇ ਵਿੱਚ ਕਿ ਅਸੀਂ ਆਪਣੀ ਔਲਾਦ ਨੂੰ ਤਰਸਾਂਗੇ। ਸੋ ਵੀਡੀਓ ਸ਼ੇਅਰ ਕਰਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਫਿਟਨੈਸ ਕਿੰਨੀ ਜ਼ਰੂਰੀ ਆ। ਸਾਰਿਆਂ ਦਾ ਧੰਨਵਾਦ ਜੀ।